ਸਤਿ ਸ੍ਰੀ ਅਕਾਲ ਜੀ, ਅਸੀਂ ਮਿਲਣਾ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਹੋਰ ਸਭ ਠੀਕ ਠਾਕ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ ਕਾਫੀ ਦਿਨਾਂ ਬਾਅਦ, ਤੇ ਕਰਦੇ ਚੱਲਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਘਰੋਂ ਅੱਜ ਬਲੌਗ ਸਟਾਰਟ ਕਰ ਨਹੀਂ ਸਕੇ ਹੈਗੇ। ਪਹਿਲਾਂ ਪਿੰਡੋਂ ਮੁੰਡਾ ਮਿੱਤਰ ਸੀਗਾ, ਉਹਦਾ ਭੋਗ ਸੀਗਾ, ਉਹਦੀ ਅੰਤਿਮ ਅਰਦਾਸ ਸੀਗੀ, ਇਸ ਕਰਕੇ ਪਿੰਡ ਆਪਾਂ ਨੇ ਘਰੋਂ ਬਲੌਗ ਸਟਾਰਟ ਨਹੀਂ ਕੀਤਾ। ਚੱਲਦੇ ਹਾਂ ਹੁਣ ਆਪਾਂ ਮਲੇਰਕੋਟਲੇ ਨੂੰ, ਉਹ ਉੱਥੇ ਆਪਣੀ ਲੱਖਾ ਵੇਟ ਕਰ ਰਿਹਾ ਤੇ ਦੇਖਦੇ ਹਾਂ ਉਦੋਂ ਗਾਹਾਂ ਕੀ ਪ੍ਰੋਗਰਾਮ ਬਣਦਾ। ਸੰਗਰੂਰ ਜਾਣ ਦਾ ਪ੍ਰੋਗਰਾਮ ਹੈ, ਦੇਖਦੇ ਹਾਂ ਕੀ ਵਿਚਾਰ ਬਣਦਾ ਕਰਦੇ ਹਾਂ। ਤੇ ਬਲੌਗ ਨੂੰ ਮੇਰਾ ਵੀਰ ਬਣ ਕੇ ਪਿਆਰ ਦਿਆ ਕਰੋ, ਤੁਹਾਡੇ ਪਿਆਰ ਕਰਕੇ ਹੀ ਆਪਾਂ ਬਲੌਗ ਬਣਾਉਣ ਲੱਗੇ ਹਾਂ ਵੀ ਤੁਹਾਡੇ ਨਾਲ ਜੁੜ ਸਕੀਏ, ਵੀ ਤੁਹਾਡਾ ਪਿਆਰ ਮਿਲ ਸਕੇ, ਇਸੇ ਕਰਕੇ ਆਪਾਂ ਬਲੌਗ ਸ਼ੁਰੂ ਕੀਤਾ ਗਾ। ਠੀਕ ਹੈ ਜੀ, ਮਿਲਦੇ ਹਾਂ ਚੱਲ ਕੇ ਲੱਖੇ ਕੋਲੇ। ਰਸਤੇ ਦੇ ਵਿੱਚੋਂ ਕੋਈ ਦੇਖਣ ਵਾਲੀ ਚੀਜ਼ ਹੋਈ ਤਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਹਾਂਜੀ ਬਾਈ ਜੀ, ਆ ਗਿਆ ਲੱਖਾ ਸਾਡਾ। ਲੱਖੇ ਨੂੰ ਚਲਾਉਣ ਦਾ ਗੱਡੀ। ਕਿਉਂ ਲੱਖਿਆ?
ਹਾਂਜੀ ਹਾਂਜੀ ਬਾਈ ਜੀ।
ਲੱਖਾ ਕਰਦਾ ਡਰਾਈਵਰੀ ਗੱਡੀ ਦਾ। ਖੈਰ ਮੁੰਡਾ ਸਾਡਾ ਸੋਹਣਾ ਚਲਾਉਂਦਾ ਹੈਗਾ। ਉਹ ਲੱਖਿਆ
ਠੀਕ ਹੈ, ਠੀਕ ਹੈ ਬਾਈ।
ਆ ਪਹਿਲਾਂ ਤੁਹਾਨੂੰ ਦਿਖਾ ਨਹੀਂ ਸਕੇ, ਲੱਖੇ ਨਾਲ ਪਰਿਵਾਰ ਸੀਗਾ ਤੇ ਉੱਥੋਂ ਤਾਂ ਨਹੀਂ ਵੀਡੀਓ ਆਪਾਂ ਦਿਖਾਈ ਹੈਗੀ। ਲੱਖਾ ਜਾ ਮਿਲਿਆ ਮਲੇ ਕੋਲੇ ਤੇ ਹੁਣ ਉੱਧਰ ਫਿਰਦੇ ਆ, ਮਾੜਾ ਜਿਹਾ ਪਿੰਡਾਂ 'ਚ ਆਏ ਆ, ਉਹ ਪਤਾ ਵੀ ਕੰਮ ਕਾਰ ਦੇ ਮਸਲੇ 'ਚ ਚੱਲਦੇ ਆ, ਫਿਰ ਗੱਲਾਂ ਬਾਤਾਂ ਕਰਦੇ ਆ ਮੁੰਡੇ। ਕਿਉਂ ਰੱਖਿਆ?
ਹਾਂਜੀ ਹਾਂਜੀ ਬਾਈ, ਹੁਣ ਤਾਂ ਗਰਮੀ ਹੋ ਗਈ ਹੈ ਨਾ।
ਲੈ ਹੋਰ ਹੁਣ ਯਾਰ।
ਤਾਂ ਸਵੇਰ ਸ਼ਾਮ ਦੀ ਠੰਡ ਰਹੀ ਹੈ।
ਹਾਂ ਬਸ ਰਾਤ ਨੂੰ ਹੁਣ ਰਜਾਈ ਲੈ ਕੇ ਥੋੜੇ ਥੋੜਾ ਟਾਈਮ ਪਾਣਾ ਬਸ, ਉਹ ਤੋਂ ਬਾਅਦ ਫਿਰ ਰਜਾਈ ਵੀ ਬੰਦ ਚੱਲੀ ਜਾਂਦਾ।
ਹੂੰ।
ਪਰ ਠੰਡ ਹੁਣ ਰਹੀ ਨਹੀਂ ਸਾਲਾ, ਚਾਹੇ ਜਿਹੋ ਜੀ ਦੁਨੀਆ ਹੋ ਗਈ ਆ, ਉਹ ਜਾਂ ਰੱਬ ਵੀ ਉਹ ਕਰਨ ਲੱਗ ਗਿਆ। ਲੋਕਾਂ ਨੇ ਇੰਨਾ ਕੁ ਵਧਾਤਾ ਸਮਝਦਾ ਵੀ ਗਰਮੀ ਵੱਧ ਗਈ ਤਾਂ ਹੀ ਨਹੀਂ। ਅੱਗੇ ਕਿੰਨਾ ਟਾਈਮ ਰਹਿੰਦੀ ਗਰਮੀ, ਕਿੰਨਾ ਪਹਿਲਾਂ ਦਸਵੇਂ ਮਹੀਨੇ 'ਚ ਠੰਡ ਸਟਾਰਟ ਹੋ ਜਾਂਦੀ ਹੁੰਦੀ ਸੀ, ਦਸਵੇਂ ਗਿਆਰ੍ਹਵੇਂ ਮਹੀਨੇ 'ਚ ਨਾ।
ਸਹੀ ਹੈ। ਅਸਲ ਵਿੱਚ ਕੱਚਾ ਖਤਮ ਹੋ ਗਿਆ ਬਾਈ, ਤਾਂ ਠੰਡ
ਹਾਂ ਹੁਣ ਹੈ ਹੀ ਨਹੀਂ ਕੁਛ, ਸਾਰਾ ਪੱਕਾ ਹੋ ਗਿਆ।
ਪੱਕਾ ਹੋ ਗਿਆ ਸਾਰੇ।
ਬਾਕੀ ਇਹ ਵੀ ਹੁਣ ਜਿਹੜੇ ਏਸੀ ਨੇ, ਏਸੀ ਦੀ ਵੀ ਗਰਮੈਸ਼ ਵੱਧਦੀ ਆ।
ਇਹ ਵੀ ਆ
ਹੈਂ, ਘਰ ਘਰ ਏਸੀ, ਘਰ ਘਰ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਏਸੀ ਨੇ, ਉਹਨਾਂ ਨੇ ਗਰਮੈਸ਼ ਛੱਡਣੀ ਆ।
ਸਿਸਟਮ ਹੀ ਚੇਂਜ ਹੋ ਗਿਆ ਸਹੀ ਹੈ ਬਾਈ, ਸਹੀ
ਹੈਂ, ਉਹਨਾਂ ਨਾਲ ਇਹੀ ਕੁਛ ਹੋਣਾ। ਦੇ ਹੁਣ ਚਾ ਹਰੇ ਬਾਈ ਹਰੇ ਬਾਈ ਚਮਕਦੇ ਦੇਖ। ਅੱਛਾ, ਇੱਕ ਆਹ ਕੁਦਰਤ ਰੰਗ ਦੇਖ ਲਖਿਆ ਕੇਰਾਂ ਤਾਂ ਦੇਖ ਹਰੇ ਬਾਈ ਹਰੇ ਬਾਈ ਚਮਕਣੀਆਂ ਸਾਰੇ ਪਾਸੇ ਦੇਖ, ਹਰੇ ਬਾਈ ਹਰੇ ਬਾਈ ਚਮਕ ਚਮਕਦੀ ਆ।
ਹੂੰ, ਸਹੀ ਹੈ ਬਾਈ।
ਜਦ ਕਣਕਾਂ ਪੱਕ ਗਈਆਂ ਫਿਰ ਸੋਨਾ ਹੀ ਸੋਨਾ, ਸੋਨਾ ਹੀ ਸੋਨਾ ਲੱਗਣਾ ਹੈਂ।
ਸੋਹਣਾ ਹੀ ਸੋਹਣਾ। ਸਹੀ ਹੈ।
ਦੇਖ ਲਾ ਵੀ ਪੰਜਾਬ ਦੇ ਰੰਗ ਨੇ ਇਹ, ਮਿੱਟੀ ਪੰਜਾਬ ਦੀ। ਚੱਲਦਾ ਵਧੀਆ ਚਲਾਉਂਦਾ ਗੱਡੀ ਦਾ ਮੁੰਡਾ। ਖੈਰ ਸਾਹਮਣੇ ਸੂਰਜ ਭਾਜੀ ਪੈ ਰਹੇ ਨੇ, ਚਮਕਾਰਾ ਦਿਖਾ ਰਹੇ ਨੇ। ਲਓ ਵੀ ਸੱਜਣੋ, ਮਲੇਰਕੋਟਲਾ, ਮਲੇਰਕੋਟਲਾ ਕਿਲਾ, ਕਿਲੇ ਪਹੁੰਚ ਚੁੱਕਿਆ ਮਲੇਰਕੋਟਲੇ। ਇਹ ਗੱਡੀ ਦਾ ਨੰਬਰ ਦੇਖੋ ਕਿੱਥੇ ਹੈ, ਪੂਰੇ ਇੱਕ ਹਜ਼ਾਰ ਲਈ ਬੈਠਾ ਅਗਲਾ ਹੈ। ਕਿਉਂ ਲਿਖਿਆ
ਹੂੰ
ਮਲੇਰਕੋਟਲਾ ਸ਼ਹਿਰ, ਮਲੇਰਕੋਟਲਾ ਰਿਆਸਤ ਮਲੇਰਕੋਟਲਾ ਹੈ। ਆਪਾਂ ਨੂੰ ਜਿਵੇਂ ਹੁਣ ਆਪਾਂ ਨੂੰ ਆਪਣਾ ਸ਼ਹਿਰ ਵਧੀਆ ਲੱਗਦਾ, ਲੋਕਾਂ ਨੂੰ ਆਪਣਾ ਸ਼ਹਿਰ ਵਧੀਆ ਨਹੀਂ ਲੱਗਦਾ ਹੈਗਾ, ਪਰ ਆਪਣੇ ਸ਼ਹਿਰ ਦੇ ਵਿੱਚ ਆਪਣੇ ਲੋਕਾਂ ਨੇ ਸਾਂਭ ਕੇ ਰੱਖਿਆ ਸ਼ਹਿਰ ਦੀ, ਜਾਣੀ ਕਿ ਜਿਹੜੀਆਂ ਜਗ੍ਹਾ ਸੀਗੀਆਂ ਉਹ ਸਾਂਭ ਕੇ ਰੱਖਦੇ ਸੀ। ਸ਼ਹਿਰ ਆਪਣਾ ਬਹੁਤ ਮੋਹ ਹੁੰਦਾ ਉੱਪਰ ਜਾਂਦਾ ਹੈਨਾ।
ਹੂੰ, ਪੁਰਾਣੀਆਂ ਰਿਹਾਇਸ਼ਾਂ।
ਹਾਂ, ਰਿਆਸਤਾਂ ਸਾਂਭ ਕੇ ਰੱਖਦੇ ਆਏ।
ਰਾਜੇ
ਹੁਣ ਜਿਵੇਂ ਕਿਲ੍ਹਾ ਸੀਗਾ ਆਹ, ਲੈ ਆਹ ਦੇਖ, ਆਹ ਕਿਲ੍ਹਾ ਖਤਮ ਹੋ ਗਿਆ ਦੇਖੋ।
ਦੂਰੋਂ ਦੂਰੋਂ ਦੇਖਣ ਆਇਆ ਕਰਦੇ ਲੋਕ।
ਆਹ ਬਾਈ ਜੀ ਪੁਰਾਣਾ ਕਿਲ੍ਹਾ, ਨਵਾਬ ਸ਼ੇਰ ਖਾਨ ਦਾ ਕਿਲ੍ਹਾ ਸੀਗਾ ਇਹ। ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਤੁਹਾਨੂੰ ਕਦੇ ਪ੍ਰੋਪਰ ਦਿਖਾਉਣਾਗਾ ਇਹ। ਇੱਧਰ ਮਲੇਰਕੋਟਲਾ ਕਚਹਿਰੀਆਂ ਆ ਗਈਆਂ। ਅੱਜ ਸੰਡੇ ਕਰਕੇ ਮਾਰਕੀਟ ਬੰਦ ਵੀ ਪਈ ਆ ਅੱਜ ਹਨਾ। ਇਹ ਕਿਲ੍ਹਾ ਵੀ ਸਾਂਭ ਕੇ ਰੱਖਣ ਵਾਲੀ ਗੱਲ ਇੱਥੇ। ਤੇ ਸ਼ੀਸ਼ ਜਿਹੜਾ ਅੰਦਰ ਸ਼ੀਸ਼ ਮਹਿਲ ਤੇ ਉਹ ਦੇਖਿਆ ਨਾ ਹੈ,
ਹੂੰ, ਹੁਣ ਉਹ ਵੀ ਖੰਡਰ ਜੀ ਹੋਇਆ ਪਿਆ ਉਹਦਾ ਹੁਣ।
ਉਹ ਸ਼ੀਸ਼ ਮਹਿਲ ਤਾਂ ਖਤਮ ਹੀ ਕਰਤਾ। ਜਿਹੜਾ ਬਾਗ ਵਾਲਾ, ਜਿਹੜਾ ਬਾਗ ਵਾਲਾ ਕਿਲ੍ਹਾ ਸੀਗਾ ਉਹ ਵੀ ਹੁਣ ਉਹ ਵੀ ਖੰਡਰੇ ਲੈ ਕੇ ਆਉਂਦਾ। ਜੇ ਜਗ੍ਹਾ ਸਾਂਭ ਕੇ ਰੱਖੀ ਜਾਂਦੀ, ਆਮਦਨੀ ਸ਼ਹਿਰ ਨੂੰ ਬਹੁਤ ਆਈ ਜਾਣੀ ਦੀ ਜੀ
ਸਹੀ ਗੱਲ ਹੈ ਬਾਈ, ਸਹੀ ਹੈ, ਸਹੀ ਹੈ।
ਹੈਂ। ਪਰ ਸਾਡੇ ਲੋਕਾਂ ਨੂੰ ਹੈ ਹੀ ਨਹੀਂ ਇਹ ਚੀਜ਼ ਦਾ ਇੰਟਰਸਟ ਹੀ ਨਹੀਂ ਹੈਗਾ ਵੀ ਹਾਂ ਵੀ ਕੁਛ ਰਹਿ ਜਾਂਦਾ ਗਾ।
ਉਹ ਇੱਕ ਸਮਝ ਵੀ ਆਪਣੇ ਲੋਕਾਂ ਨੇ ਗੁਰਦੁਆਰਾ ਸਾਹਿਬ ਬਣਾਤਾ ਵੀ ਹਾਰੇ ਦਾ ਨਾਰਾ ਵੀ ਸ਼ੇਰ ਖਾਨ ਨੇ ਨਾ ਆਹ ਨਾਰਾ ਮਾਰਿਆ ਸੀਗਾ, ਤਾਂ ਮਾੜੀ ਮੋਟੀ ਉਹ ਹੈ, ਨਹੀਂ ਤਾਂ ਹੈ ਹੀ ਨਹੀਂ ਕੁਛ ਇੱਥੇ। ਸੀਨੀਅਰ ਕਪਤਾਨ ਪੁਲਿਸ ਹੈ। ਇਹ ਆ ਠੰਡੀ ਸੜਕ। ਠੰਡੀ ਸੜਕ ਕਿਉਂ ਕਹਿੰਦੇ ਲੱਖਿਆ ਨੂੰ?
ਹੂੰ।
ਠੰਡੀ ਸੜਕ,
ਰਾਤ ਰੋਤ ਵੱਧ ਹੁੰਦੇ ਹੋਣਗੇ ਇੱਥੇ।
ਠੰਡੀ ਸੜਕ ਕਿਉਂ ਕਹਿੰਦੇ ਸੀ ਇਹਨੂੰ? ਠੰਡੀ ਸੜਕ ਇਸ ਕਰਕੇ ਕਹਿੰਦੇ ਸੀ, ਆਹ ਦੇਖ, ਆਹ ਜਿਵੇਂ ਜਾਮਣਾ ਖੜੀ ਨਾ, ਇਹ ਤਾਂ ਜਾਮਣ ਜਾਮਣ ਖੜੀ ਹੁੰਦੀ ਸੀ, ਜਾਮਣ ਹੀ ਜ਼ਿਆਦਾ ਤੇ ਗੋਲ ਗੋਲ।
ਹੂੰ। ਠੰਡੀ ਹੋ ਰਹਿੰਦੀ।
ਹਾਂ, ਸੜਕ ਠੰਡੀ ਹੋ ਰਹਿੰਦੀ ਸੀ ਵੀ ਛਾਂ ਰਹਿੰਦੀ ਇੱਥੇ, ਧੁੱਪ ਆਉਂਦੀ ਨਹੀਂ ਸੀਗੀ, ਇਸ ਕਰਕੇ ਇਹਨੂੰ ਠੰਡੀ ਸੜਕ ਕਹਿੰਦੇ ਸੀ। ਠੰਡੀ ਸੜਕ ਮਲੇਰਕੋਟਲਾ। ਐਸਡੀਐਮ ਹਾਊਸ ਹੈ। ਸਾਹਮਣੇ ਸੜਕ ਚਲੀ ਗਈ ਸਟੇਸ਼ਨ ਤੇ ਹੈ, ਸਟੇਸ਼ਨ ਤੇ
ਸਾਹਮਣੇ ਸਟੇਸ਼ਨ।
ਸਟੇਸ਼ਨ ਆ ਗਿਆ, ਸਟੇਸ਼ਨ, ਰੇਲਵੇ ਸਟੇਸ਼ਨ ਸਾਹਮਣੇ ਆ ਰਿਹਾ ਜੀ ਰੇਲਵੇ ਸਟੇਸ਼ਨ। ਤੇ ਇੱਥੋਂ ਅਸੀਂ ਘੁੰਮ ਜਾਂਗੇ ਸੱਜੇ। ਇਹ ਸਰਕਾਰੀ ਹਸਪੀਟਲ ਰੋਡ, ਸੱਠਾ ਚੌਂਕ। ਇਹ ਕੋਲ ਦਾ ਨਰਕ ਇੱਥੇ ਆ। ਆਹ ਜਗ੍ਹਾ ਸਾਲੀ ਕਦੇ ਬਣੀ ਵੀ ਨਹੀਂ ਦੇਖੀ ਹੈਗੀ ਮੈਂ ਯਾਰ। ਇਹ ਵੀ ਜਗ੍ਹਾ ਬਸ ਨਰਕ ਹੈ ਕਿ ਹੁੰਦਾ ਲਖਿਆ,
ਹੂੰ।
ਇਹਨੂੰ ਕਦੇ ਮਰਜ਼ੀ ਦੇਖ ਲਈ।
ਪਤਾ ਨਹੀਂ ਇੱਥੇ ਸਾਲਾ ਕਿਉਂ ਇੱਥੇ ਹੀ
ਇੱਥੇ ਵੀ ਸਭ ਲਈ ਇਹ ਆਹ ਜਗ੍ਹਾ ਮੈਂ ਕਹਿੰਦਾ ਵੀਹ ਸਾਲ ਹੋ ਗਏ ਮੈਂ ਦੇਖੀ ਨਹੀਂ ਕਦੇ, ਹਾਂ ਵੀ ਬਣ ਗਈ ਹੋਊਗੀ।
ਇੱਕ ਇਹ ਕੋ ਕਿਲੇ ਕਚਹਿਰੀਆਂ ਲਵੇ
ਹਾਂ, ਉਹ ਤਾਂ ਉੱਥੇ ਤਾਂ ਚੱਲ ਸੌਣੀ, ਉਹ ਉਹ ਤਾਂ ਲੱਗਿਆ ਚੱਲ ਸੌਣ ਦੀ ਜਗ੍ਹਾ ਹੈਗੀ।
ਸਾਲਾ ਆਉਣ ਨੂੰ ਜੀ ਉਹ ਨਹੀਂ ਕਰਦਾ ਇਹ ਜਗ੍ਹਾ। ਨਹੀਂ, ਪਿੱਛੇ ਤਾਂ ਨਹੀਂ ਸੌਣੀ ਦੀ ਜਿੱਥੇ ਘਰ ਨੇ ਉਹ ਮੋੜ ਜਾ ਤੱਕ ਔਰ ਉੱਥੇ ਤੱਕ ਪੂਰਾ ਸਾਲਾ ਉਹ ਆ ਸੁੱਕੇ ਤਾਂ ਫਿਰ ਜਦੋਂ ਮੀਂਹ ਪੈਂਦਾ ਫਿਰ ਦੇਖਣ ਵਾਲਾ ਬਾਈ।
ਉਹ ਉੱਥੇ, ਹਾਂ ਉੱਥੇ ਉਹ ਜਿੰਨੀ ਹਾਂ ਦਸ਼ਮੇਸ਼ ਕੰਬਾਈਨ ਕੀ ਐਸ ਕੰਬਾਈਨ ਤਾਂ ਲੰਘ ਗਏ ਆਪਾਂ, ਉਹਨੂੰ ਦਿਖਾ ਨਹੀਂ ਸਕੇ ਜਿੱਥੇ ਹੁਣ ਦਸ਼ਮੇਸ਼ ਕੰਬਾਈਨ ਬਣਦੀ ਆ। ਬਹੁਤ ਵੱਡੀ ਫੈਕਟਰੀ ਆ ਇਹ ਦਸ਼ਮੇਸ਼ ਕੰਬਾਈਨ ਦੀ। ਆ ਬਣਦੀ ਆ ਇੱਧਰ, ਇੱਥੋਂ ਸ਼ੁਰੂ ਹੋ ਗਈ ਆ ਫੈਕਟਰੀ ਦਸ਼ਮੇ ਦਸ਼ਮੇਸ਼ ਕੰਬਾਈਨ ਦੀ। ਆਹ ਦੇਖੋ, ਇਹਦੇ ਅੰਦਰ ਜਾ ਕੇ ਕੰਬਾਈਨ ਤਿਆਰ ਹੁੰਦੀ ਹੈ। ਕੰਬਾਈਨ, ਰੀਪਰ ਇੱਥੇ ਤਿਆਰ ਹੁੰਦੇ ਨੇ।
ਇਹ ਵੀ ਸਾਡੇ ਮਲੇਰਕੋਟਲੇ ਦੇ ਕਿਸਾਨ ਹੈ। ਹੈਂ ਉਹ ਲਿਖਿਆ
ਬਾਈ ਬਾਰੇ ਸਾਰੇ ਸਟੇਟਾਂ 'ਚ ਜਾਂਦੀਆਂ ਮਸ਼ੀਨ,
ਆ ਬਾਹਰ ਪੂਰੀ ਸਟੇਟ ਦੇ ਵਿੱਚ,
ਆਲ ਇੰਡੀਆ ਜਾਂਦੀ ਆ ਮਸ਼ੀਨ ਇਹਨਾਂ ਦੀ।
ਇੰਡੀਆ ਤੋਂ ਬਾਹਰ ਵੀ ਜਾਂਦੀਆਂ ਨੇ, ਆਲ ਇੰਡੀਆ, ਇੰਡੀਆ ਤੋਂ ਬਾਹਰ ਵੀ ਜਾਂਦੀਆਂ ਨੇ।
ਹੂੰ, ਐਕਸਪੋਰਟ ਹੁੰਦੀ ਆ ਨਵੇਂ।
ਮੈਂ ਨਵਾਂ ਆਪਣੇ ਦੋ ਦਾ ਤਿੰਨ ਬਲੌਗ ਕਰਨੇ ਜਿਹਨੇ ਬਲੌਗ ਦੇਖਦਾ ਮੈਂ, ਇੱਕ ਘੁੱਦਾ ਸਿੰਘ ਦਾ, ਉਹਦਾ ਇੱਕ ਬਲੌਗ ਦੇਖਦਾ ਮੈਂ, ਹੁਣ ਚੱਲਦੇ ਨੇ। ਉਹ ਸਾਊਥ ਅਫਰੀਕਾ ਗਿਆ ਵਾ ਲੱਕੇ।
ਹੂੰ
ਸਾਊਥ ਅਫਰੀਕਾ ਦੇ ਵਿੱਚ ਆਪਾਂ ਲੋਕ ਕਈ ਨੇ ਕੈਨੇਡਾ ਜਾਣਾ, ਅਮਰੀਕਾ ਜਾਣਾ, ਉੱਥੇ ਜਾਣਾ, ਫਲਾਨੀ ਜਗ੍ਹਾ ਜਾਣਾ, ਅਸੀਂ ਯੂਰਪ ਕੰਟਰੀਆਂ ਮਗਰ ਭੇਜਣਾ। ਅਫਰੀਕਾ ਦੀਆਂ ਕੰਟਰੀਆਂ ਨੇ, ਉਹ ਉੱਥੇ ਸਾਡੇ ਲੋਕਾਂ ਨੇ ਐਡੇ ਐਡੇ ਕਾਰੋਬਾਰ ਕੀਤੇ ਹੋਏ ਨੇ ਬਾਈ ਲੱਖੇ, ਆਪਾਂ ਸੋਚ ਵੀ ਨਹੀਂ ਸਕਦੇ ਹੈਗੇ। ਕੈਨੇਡਾ ਅਮਰੀਕਾ ਜਾ ਕੇ ਲੋਕਾਂ ਨੇ ਐਡੇ ਐਡੇ ਕਾਰੋਬਾਰ ਨਹੀਂ ਕੀਤੇ ਹੈਗੇ ਜਿੱਡੇ ਇੱਥੇ ਜਾ ਕੇ ਕੀਤੇ ਹੋਏ ਨੇ।
ਹੂੰ
ਤਿੰਨ ਤਿੰਨ ਹਜ਼ਾਰ ਕਿੱਲਾ ਜ਼ਮੀਨ ਦਾ ਖੇਤੀ ਕਰਦੇ ਨੇ। ਹੈਂ, ਇੱਧਰੋਂ ਇੰਡੀਆ ਤੋਂ ਟਰੈਕਟਰ ਲਿਜਾ ਕੇ ਉੱਧਰ ਮੋਟਰਸਾਈਕਲਾਂ ਦੀਆਂ ਏਜੰਸੀਆਂ ਕੀਤੀਆਂ ਹੋਈਆਂ ਨੇ, ਸਾਈਕਲਾਂ ਦੇ ਆਪਣੇ ਸ਼ੋਰੂਮ ਕੀਤੇ ਹੋਏ ਨੇ ਉੱਧਰ।
ਹੂੰ
ਇਹ ਚੀਜ਼ਾਂ ਤੇ ਬਹੁਤ ਵੱਡੀ ਕੀਮਤ ਆ। ਹੈ ਤਾਂ ਆਪਣੇ ਤੋਂ ਕਰੰਸੀ ਡਾਊਨ ਆ ਉੱਥੇ, ਪਰ ਇਹ ਹੈ ਵੀ ਉੱਥੇ ਕਮਾਈ ਦਾ ਜਰੀਆ ਤਾਂ ਹੈਗਾ।
ਹੂੰ
ਇੱਥੇ ਅਸੀਂ ਚਾਲੀ ਪੰਜਾਹ ਲੱਖ ਲਾ ਕੇ ਵੀ ਸਟੱਡੀ ਬੇਸ ਤੇ ਜਾਂਦੇ ਨੇ ਜਵਾਕ, ਉੱਥੇ ਚਾਲੀ ਪੰਜਾਹ ਲੱਖ ਲਾ ਕੇ ਲੋਕਾਂ ਨੇ ਕਾਰੋਬਾਰ ਤੋਰੇ ਪਏ ਨੇ।
ਕੋਈ ਫਾਇਦਾ ਨਹੀਂ।
ਟੋਟਲ ਚਾਲੀ ਪੰਜਾਹ ਲੱਖ ਦੇ ਵਿੱਚ ਕਾਰੋਬਾਰ ਤੋਰੇ ਪਏ ਨੇ ਲੋਕਾਂ ਦੇ। ਕੀਨੀਆ ਵਰਗੇ ਦੇਸ਼ ਯਾਰ, ਜੇ ਲੋਕ ਜਾਂਦੇ ਨੇ ਜਿੱਥੇ, ਪਰ ਕਮਾਉਣ ਦਾ ਜਰੀਆ ਬਣਿਆ ਪਿਆ, ਕਮਾਉਂਦੇ ਨੇ ਲੋਕ। ਪਰ ਸਾਡੇ ਲੋਕਾਂ ਨੂੰ ਇਹ ਆ ਵੀ ਅਸੀਂ ਕੈਨੇਡਾ ਹੀ ਜਾਣਾ, ਅਸੀਂ ਆਸਟ੍ਰੇਲੀਆ ਹੀ ਜਾਣਾ।
ਉਹ ਆਪਣੇ ਲਾਈ ਲੱਗ ਜੇ ਲੋਕ।
ਹਾਂ, ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਹਾਂ ਵੀ ਵੀ ਕਮਾਈ ਹੋਰ ਵੀ ਬਹੁਤ ਦੇਸ਼ਾਂ 'ਚ ਕਮਾਈ ਆ। ਜਿੱਥੇ ਕੰਮ ਕਰਨਾ ਆਪਾਂ ਕਮਾਈ ਓ ਕਮਾਈ ਆ। ਜਿੱਥੇ ਕੰਮ ਨਹੀਂ ਕਰਨਾ ਹੁਣ ਆਪਣੇ ਵਾਲੇ ਮੇਲੇ ਕਿਤੇ ਵੀ ਕਮਾਈ ਨਹੀਂ ਹੈਗੀ,
ਹੂੰ, ਸਹੀ ਗੱਲ ਆ।
ਸਮਝ ਨਹੀਂ? ਹੁਣ ਆਪਾਂ ਵਿਹਲੇ ਭੈਣ ਤੋਂ ਕਹੀਏ ਵੀ ਹਾਂ ਵੀ ਸਾਨੂੰ ਡੇਲੀ ਦਾ ਪੰਜ ਚਾਰ ਹਜ਼ਾਰ ਰੁਪਇਆ ਆਈ ਚੱਲੇ, ਉਹ ਕਿੱਥੋਂ ਆਉਣਾ ਗਾ? ਜੇ ਕੁਝ ਕਰਾਂਗੇ ਤਾਂ ਹੀ ਆਉਣਾ। ਹੁਣ ਉੱਥੇ ਮੈਂ ਕਹਿੰਦਾ ਨਵੇਂ ਮੁੰਡੇ ਯਾਰ, ਕੋਈ ਬਾਹਲੇ ਟਾਈਮ ਨਹੀਂ ਹੋਇਆ ਲੱਗੇ, ਪੰਜ ਪੰਜ ਸੱਤ ਸੱਤ ਸਾਲਾਂ ਦੇ ਵਿੱਚ ਹੀ ਮੁੰਡੇ ਸੈੱਟ ਹੋਏ ਬਣੇ।
ਹੂੰ
ਲਓ ਜੀ, ਅਸੀਂ ਚਲੇ ਆ ਚੱਕ ਸੇਖੂਪੁਰ। ਕਿਹਦੇ ਕੋਲ ਚੱਲੇ ਆਪਾਂ?
ਮਿਲ ਕੇ ਆਉਣਾ ਇੱਥੇ ਸਾਡੇ ਮਿੱਤਰ ਨੂੰ ਕਹਿਣ ਨੂੰ।
ਆਪਾਂ ਚੱਲੇ ਆ ਬੰਦੇ ਨੂੰ ਮਿਲਣ। ਹਾਏ ਸਾਡਾ ਯਾਰ ਬੇਲੀ ਹੈ, ਪਰ ਇਹ ਨਹੀਂ ਪਤਾ ਵੀ ਕਿੱਥੇ ਸਾਨੂੰ ਉਹ ਕਹੇ ਵੀ ਹਾਂ ਵੀ ਕਹੇ ਮੈਂ ਇੱਥੇ ਆ, ਉਹ ਗਾਇਬ ਹੈ। ਹੈਂ, ਧਰਤੀ ਉੱਤੇ ਧਰਤੀ ਉੱਤੇ ਦੇ ਦੇ ਸਾਨੂੰ ਬਹੁਤ ਉਹ ਆ ਵੀ।
ਦੇਖ ਕਿੰਨੀ ਸੋਹਣੀ ਕੋਠੀ ਆ।
ਬਹੁਤ ਵਧੀਆ ਬਣਾਈ ਆ।
ਹਾਂ।
ਭਾਈ ਆਪਣੇ ਮਿੱਤਰ ਦਾ ਪਿੰਡ ਜੱਸੀ ਦਾ।
ਅੱਛਾ।
ਅੱਜ ਕੱਲ ਰਹਿ ਰਿਹਾ ਬੰਦਾ ਕੈਨੇਡਾ।
ਹਾਂ, ਕੈਨੇਡਾ ਰਹਿੰਦਾ ਹੈ।
ਹਾਂ, ਵਿਦ ਫੈਮਿਲੀ ਕੈਨੇਡਾ। ਹੁਣ ਪਾਵਾਂਗੇ ਵੀਡੀਓ, ਸੈਂਡ ਕਰਾਂਗੇ।
ਵੀ ਤੇਰੇ ਪਿੰਡ ਜਾ ਕੇ ਆਇਆ ਭਾਈ ਜੱਸ- ਜੱਸੀ ਪਿੰਡ ਜਾ ਕੇ ਆਇਆ।
ਹਾਂ, ਮਾੜਾ ਬਣਾ ਵੀਡੀਓ ਉਹਨੂੰ ਤਾਂ ਪਾਵਾਂਗੇ ਕਰੀ ਸਾਹਮਣੇ।
ਕਿਹੜਾ ਘਰ ਆ?
ਤੂੰ ਦਿਖਾ, ਘਰ ਵੀ ਦਿਖਾਉਂ ਮੈਂ ਉਹਨੂੰ। ਦੇਖ, ਹਾਂ, ਦੇਖ ਇਹ ਆ ਭਾਈ ਪਿੰਡ ਸਾਡੇ ਯਾਰ ਦਾ, ਜੱਸੀ ਦਾ।
ਅੱਛਾ, ਤੂੰ ਘੁਮਾ ਦਾਂਗੇ ਜਦੇ। ਅੱਜ ਅਸੀਂ ਦੇਖ ਭਾਈ ਸਾਹਮਣੇ ਤੇਰਾ ਪਿੰਡ ਦਾ ਗੁਰੂ ਘਰ ਦੇਖ ਲੈ।
ਬਹੁਤ ਭਾਈ ਉਰੇ ਰਹੇ ਆ, ਬਹੁਤ ਰਹੇ ਆ ਭਾਈ।
ਹਾਂ
ਦੂਜਾ ਪਿੰਡ ਗਵਾਰਾ, ਪਹਿਲਾ ਪਿੰਡ ਗਵਾਰਾ, ਦੂਜਾ ਪਿੰਡ ਚੱਕ ਹੁੰਦਾ ਸੀ ਸਾਡਾ।
ਹਾਂ।
ਹੂੰ, ਇੱਥੇ ਰੇਹ ਪਾਉਂਦੇ ਫਿਰੀ ਜਾਣਾ। ਇੱਧਰ ਨੂੰ ਖੇਤ ਦਿਖਾ। ਹੈਂ, ਗੁਰੂ ਘਰ ਆ ਗਿਆ, ਬਾਬੇ ਵੀ ਦਿਖਾ ਚੱਕ ਪਿੰਡ ਦੇ।
ਆਹ ਦੇਖ ਸਾਹਮਣੇ ਬਲਜੀਤ ਟੇਲਰ ਦੀ ਦੁਕਾਨ ਦੇ ਸਾਹਮਣੇ
ਹੂੰ, ਬਾਬੇ ਬੈਠੇ ਨੇ।
ਬਾਬੇ ਬੈਠੇ ਨੇ। ਆ ਚੱਲ ਰਿਹਾ ਬੋਰ ਹੋ ਰਿਹਾ ਗੁਰੂ ਘਰ ਦਾ। ਕਰ ਲਾ ਭਾਈ ਚੈੱਕ।
ਵਾਹਿਗੁਰੂ ਸੱਚਾ ਪਾਤਸ਼ਾਹ। ਦੇਖ ਭਾਈ, ਉਹ ਮੋਟਰ ਆ ਬਾਈ, ਉਹ ਮੋਟਰ ਆ ਉਹਦੀ।
ਸਾਹਮਣੇ ਸਾਹਮਣੇ ਉਹ ਜਿਹੜੀ ਦਰਖਤਾਂ ਵਾਲੀ ਦਿੰਦੀ ਆ।
ਉਹ ਉਹ ਦਰਖਤ। ਹਾਂ ਹਾਂ, ਮੋਟਰ ਆ। ਘਰ ਆ ਗਿਆ ਬਾਈ ਦਾ,
ਕਿਹੜਾ?
ਆਹ ਕੌਲੇ ਵਾਲਾ।
ਉਹ ਜਿਹਦੇ ਪੋਸਟਰ ਲੱਗਿਆ ਹੋਇਆ।
ਹਾਂ, ਆ ਪਾਰਕਿੰਗ ਹੈ ਬੱਚਿਆਂ ਦੀ ਖੇਡਣ ਲਈ,
ਅੱਛਾ, ਉਹਨੇ ਆਪਣਾ ਹੀ ਵੀ ਹੈ ਨੇ, ਸਕੂਲ ਦੀ ਆ।
ਅਹ ਸਕੂਲ ਦੀ ਹੈ ਇਹ ਪਾਰਕਿੰਗ ਹੈ।
ਹਾਂ ਭਾਈ ਜੱਸੀ, ਤੇਰੇ ਘਰ ਦੇ ਮੂਹਰੇ ਨਿਕਲ ਚੱਲਿਆ ਹੈ, ਆਹੀ ਆ।
ਇਹੀ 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 ਹੈ। ਆ ਸਕੂਲ ਹੈ ਬੱਚਿਆਂ ਦਾ।
ਹਾਂ, ਇਹ ਹੈ ਚੱਕ ਪਿੰਡ ਹੈ।
ਹਾਂ,
ਇਹ ਹੈ ਛੋਟਾ ਚੱਕ।
ਆ ਪਿੱਛੇ ਦੀ ਗੱਡੀ ਲੱਗਦੀ ਆ ਬਾਈ, ਉਹ ਲੱਗ ਗਈ
ਹਾਂ, ਇਹ ਹੈ ਛੋਟਾ ਚੱਕ। ਅੱਛਾ,
ਤੇ। ਹੂੰ,
ਠੀਕ ਆ, ਠੀਕ ਆ।
ਪੈਸ਼ਨ ਮੋਟਰਸਾਈਕਲ ਤੇ।
ਹਾਂ, ਹੁਣ ਚੱਲਿਆ ਸੀ ਧਰਮਿੰਦਰ ਸਰਪੰਚ ਕੋਲੇ ਹੈ।
ਹੂੰ,
ਚੱਲਿਆ ਸਰਪੰਚ ਧਰਮਿੰਦਰ ਸਰਪੰਚ ਕੋਲੇ ਚੱਲਿਆ, ਧਰਮਿੰਦਰ ਸਰਪੰਚ ਕੋਲੇ ਬਾਈ।
ਲੈ ਭਾਈ, ਇਹ ਵਾਲਾ ਆ ਬਣ ਗਈ ਸੋਸਾਇਟੀ ਆ ਨਾ, ਸੁਸਾਇਟੀ ਹੈ, ਸੁਸਾਇਟੀ।
ਹੈਂ? ਹਾਂ, ਸਟੈਟੀ ਹੈ,
ਲੈ ਭਾਈ,
ਸਟੈਟੀ। ਉਹ ਝੂਲ ਦਾ ਨਿਸ਼ਾਨ ਕੇਸਰੀ ਦੇਖ ਰਹੇ ਹੋ। ਹੁੰਦਾ ਨਹੀਂ ਤੋਂ ਵੱਧ ਜੂਮ
ਆ ਦਿਖਾ ਇਹਨੂੰ ਨਵਾਂ, ਇਹਦੇ ਮੈਨੂੰ ਲੱਗਦਾ ਪਿੱਛੋਂ ਹੀ ਬਣਿਆ ਆਹ ਨਾਲਾ ਜਿਹਾ ਤਾਂ।
ਹੈ। ਆ ਸੂਆ ਆ ਤਾਂ ਹੁਣ ਬਣਿਆ ਸੂਆ ਤਾਂ, ਪਹਿਲਾਂ ਇੱਥੇ ਸੂਆ ਕਿੱਥੇ
ਹੂੰ, ਆ ਦੇਖ ਇਹ ਕਿਵੇਂ ਐ ਚੋ
ਆ? ਭਾਈ ਸੂਆ ਕੱਢਤਾ ਤੇਰੇ ਪਿੰਡ ਨੂੰ ਭ- ਭਗਵੰਤ ਭਗਵੰਤ ਮਾਨ ਨੇ ਤੁਹਾਡੇ ਖੇਤਾਂ ਨੂੰ ਪਾਣੀ ਲਾਤਾ।
ਤੇਰੇ ਗਏ ਤੋਂ ਬਾਅਦ ਭੈਣ।
ਉਹ ਜੱਸੀ ਦਾ ਸਕੂਲ ਨਿਕਲ ਗਿਆ ਦੇਖੋ।
ਹਮ, ਉਰੇ ਮਾਰਕੀਟ ਚ ਬਹੁਤ ਰਿਹਾ ਓਏ।
ਹਾਂ, ਇੱਥੇ ਸਾਡਾ ਵੀ ਯਾਰ ਹੁੰਦਾ ਸੀ ਗੁਰਦੀਪ, ਗੁਰਦੀਪ ਦੀ ਦੁਕਾਨ ਹੁੰਦੀ ਇੱਥੇ, ਵੀਹ ਹਜ਼ਾਰ ਦੀ ਕੈਸ਼ਟਾਂ ਕੂਸ਼ਟਾਂ ਦੀ ਦੁਕਾਨ ਹੁੰਦੀ ਸੀ ਉਹਦੀ। ਆਹ ਚਲਿਆ ਗਿਆ ਛੋਟੇ ਵੱਡੇ ਚੱਕ ਨੂੰ ਪਿੰਡ ਦਾ ਰਸਤਾ। ਇੱਧਰ ਚੱਲਿਆ ਸਰਪੰਚ ਦੇ ਘਰੇ ਧਰਮਿੰਦਰ ਦੇ। ਲਓ ਜੀ, ਇਹ ਹੈ ਸਰਪੰਚ ਧਰਮਿੰਦਰ ਦਾ ਘਰ, ਸਰਪੰਚ ਹਾਊਸ।
ਰੇੜਾ ਰੇੜਾ।
ਆਹ ਸਾਡੇ ਸੂਰਮੇ ਦਾ ਲੱਗਿਆ ਹੋਇਆ ਪੋਸਟਰ, ਸਾਡਾ ਬਾਈ ਦੀਪ ਸਿੱਧੂ। ਤੇ ਮਿਲਦੇ ਆ ਚੱਲ ਕੇ ਸਰਪੰਚ ਨੂੰ ਹੁਣ। ਚੱਲ ਮਾਰ ਰੱਖਿਆ
ਹਾਂ ਓਏ, ਥੱਲੇ ਕੱਛਾ ਉੱਪਰ ਕੋਟੇ।
ਦੇਖੋ, ਐਂ ਹੁੰਦਾ ਵੀ ਠੰਡ ਹੁਣ ਬਾਹਲੀ ਘੱਟ ਮੰਨਦਾ ਹੈਗਾ।
ਆ ਤਾਂ ਹੁਣ ਪਾਇਆ ਤਾਂ ਹੁਣ ਤਾਂ ਮੈਂ ਪਤਾ ਅਸਲ ਠੰਡ ਲੱਗਦੀ ਵਿਹਲੇ ਬੰਦੇ ਨੂੰ, ਜਿਹੜੇ ਬੰਦੇ ਨੇ ਮਿਹਨਤ ਕਰਨੀ, ਕੰਮ ਕਰਨਾ ਉਹਨੂੰ ਲੱਗਦੀ ਹੈ।
ਹਾਂ ਆਹੋ,
ਚਲੋ ਮੋਟਰ ਚਲਾ ਕੇ ਤਾਂ ਕੰਮ ਕਰਕੇ ਆਇਆ।
ਗੁੱਟ ਤਾਂ
ਇਹ ਉਹ ਭਰਿਆ ਲਸਣ।
ਤੇ ਜੱਜ ਲਾਇਆ
ਆ ਸਰਪੰਚ ਤੇ ਲਾਵੇ ਨੇ ਬੂਟੇ। ਕਾਹਦੇ ਬੂਟੇ ਨੇ ਹੈਂ?
ਕੈਮਰਾ ਵੀ ਆਉਂਦਾ ਕੈਮਰਾ ਸਰਪੰਚ।
ਕੋਈ ਨੀ ਫੌਜੀ ਸਾਹਿਬ, ਮੈਂ ਤੁਹਾਨੂੰ ਦੱਸ ਦੂੰ, ਪੱਕੀ ਡੇਟ ਦੱਸ ਦੂੰ ਵੀ ਐਤਵਾਰ ਦੇ ਰੱਖਣੀ ਕਿ ਸੋਮਵਾਰ ਦੇ ਰੱਖਣੀ ਹੈ।
ਆ ਉੱਪਰ ਤਾਰ ਤੂਰ ਫੇਰੀ ਵੀ ਆ ਦੇਖੋ।
ਬਸ ਉਹਨੂੰ ਥੋੜਾ ਨਵਾਂ ਲਾ ਦੇ ਫਿਰ, ਸਾਫ ਸੁਥਰਾ ਲਾ ਦੇ ਬਾਈ ਬਣ ਕੇ ਉਹ ਤਾਂ।
ਆ ਸਰਪੰਚ ਦਾ ਤਿਆਰ ਕੀਤਾ ਹੋਇਆ ਫਾਰਮ, ਲਸਣ ਦੀ ਤਿਆਰੀ। ਲਸਣ ਸਰਪੰਚ ਬਹੁਤ ਸੋਹਣਾ ਖੜਾ ਨਾ।
ਹਾਂਜੀ ਹਾਂ,
ਆ ਗੱਠੇ ਲਾਤੇ ਇਹਨੇ ਨਾਲ ਹੈਂ ਲਸਣ ਆ ਗੱਠੇ, ਆਹ ਗੱਠੇ ਨੇ
ਲਸਣ ਲਸਣ ਲਾਇਆ ਜੀ ਉੱਪਰ ਘਰ। ਹਾਂਜੀ ਹਾਂ,
ਅਮਰੂਦ ਵੀ ਹੈਗੇ ਜੀ,
ਹੈਂ। ਅਮਰੂਦ ਵੀ, ਬਾਗ ਵੀ ਤਿਆਰ ਕੀਤਾ ਹੋਇਆ ਦੇਖੋ ਹੈਂ।
ਅਮਰੂਦ, ਕੀਨੂ, ਅੰਬ।
ਇੱਕ ਵੀ ਖੜਾ ਜੀ।
ਇਹ ਸੋਚ ਥੋੜੀ ਲੰਬੀ ਸੋਚ ਰੱਖਦਾ ਹੈਗਾ ਵੀ ਹਾਂ ਵੀ ਹੁਣ ਇਹਨੇ ਸੇਬਾਂ ਦੇ ਬੂਟੇ ਲਾਤੇ ਵੀ ਵੀ ਸੇਬਾਂ ਦੇ ਵਿੱਚ ਉਹਨੇ ਜਾਣੀ ਕਿ ਗੁਣ ਨਹੀਂ ਹੈਗੇ, ਹਾਂ ਤੱਤ ਨਹੀਂ ਹੈਗੇ ਜਿੰਨੇ ਅਮਰੂਦਾਂ ਦੇ ਤੱਤ ਨੇ।
ਹੂੰ ਹੂੰ, ਵੈਸੇ ਵੀ ਲਾਇਆ ਇੱਕ ਅੱਧਾ। ਪੌਸ਼ਟਿਕ ਤੱਤ ਨਹੀਂ ਹੈਗੇ ਜਿ- ਜਿੰਨੇ ਅਮਰੂਦਾਂ 'ਚ ਨੇ।
ਪਾਲਕ ਵੀ ਹੈ ਜੀ,
ਹੂੰ,
ਪਾਲਕ ਪੂਲਕ ਵੀ, ਪਾਲਕ ਪੂਲਕ ਵੀ ਲਾਈ ਵੀ ਆ ਹੈਂ,
ਹਾਂਜੀ ਹਾਂ,
ਮੇਥੇ ਧਨੀਆ ਜੀ,
ਧਨੀਆ ਸਭ ਕੁਛ। ਉਧਰ ਉਹ ਸਾਡਾ ਲਾਣੇਦਾਰ ਬੈਠਾ ਬਾਪੂ, ਡਾਂਗ ਦੇ ਨਾਲੇ ਕੰਮ ਕਰਵਾਉਂਦਾ, ਊਂ ਤਾਂ ਕਾਹਨੂੰ ਕਰਦਾ ਕੰਮ
ਮੇਥੇ ਦਾ ਬੀਜ ਤਿਆਰ ਕਰਨਾ।
ਸਹੀ ਗੱਲ ਹੈ।
ਹੈਂ। ਕਿਉਂ ਲਿਖਿਆ
ਸਹੀ ਹੈ, ਸਹੀ ਹੈ।
ਸਮਾਈਲ।
ਫਿਰ ਡਰਦੇ ਨਹੀਂ, ਮੈਂ ਤਾਂ ਉਹ ਕਰਦਾ ਹੈਗਾ, ਸਮੈਲ ਕਰਦਾ ਹੈਗਾ।
ਡਰਦਾ ਤੂੰ ਰੱਬ ਤੋਂ ਨਹੀਂ ਹੈਗਾ, ਮੈਂ ਤੋਂ ਡਰਦਾ ਡਰਦਾ ਮੇਰੇ ਤੋਂ ਕੀ ਤੂੰ ਰੱਬ ਤੋਂ ਡਰਦਾ ਹੈਗਾ ਤੂੰ? ਡਰ ਤਾਂ ਤੂੰ ਕਿਸੇ ਦਾ ਨਹੀਂ ਹੈਗਾ।
ਉਹਦੇ ਨਹੀਂ ਬੁੱਢੇ ਦਾ ਕੰਮ ਜਾਊ ਹਨਾ।
ਹੂੰ ਹੂੰ
ਆ ਸਿਆਲ ਚ ਲੰਘ ਹੁਣ ਚੱਲ ਪਾਣੀ।
ਲਓ ਬਾਈ, ਸਰਪੰਚ ਕੋਲੋਂ ਮਿਲ ਕੇ ਚੱਲ ਪਿਆ ਵਾਪਸੀ। ਰਾਜਾ ਸਾਹਿਬ ਦਾ ਟਾਈਮ ਹੋ ਗਿਆ ਤੇ ਚੱਲੇ ਆ ਵਾਪਸੀ ਹੁਣ ਪਿੰਡ ਨੂੰ। ਪਹਿਲਾਂ ਲੱਖੇ ਨੂੰ ਡ੍ਰੌਪ ਕਰਾਂਗੇ ਗਾਹਾਂ, ਫੇਰ ਗਾੜੀ ਅੱਗੇ ਪਿੰਡ ਨੂੰ ਜਾਵਾਂਗੇ। ਕਿਉਂ ਲੱਖਿਆ?
ਦਸ ਬਹੁਤ।
ਪਿੰਡ ਚੱਕ ਚੱਕ ਸੇਖੂਪੁਰ ਚੱਲ ਪਿਆ ਵਾਪਸੀ। ਲਓ ਜੀ, ਚੜ੍ਹ ਗਏ ਰੋਡ ਤੇ ਤੇ ਮਲੇਰਕੋਟਲੇ ਪਹੁੰਚਾਂਗੇ ਹੁਣ। ਮਲੇਰਕੋਟਲੇ ਲਾਈਟਾਂ ਲੱਗ ਗਈਆਂ ਨੇ। ਚੱਜ ਨਾਲ ਕੁੰਦਾ ਹੀ ਨਹੀਂ ਹੁੰਦਾ, ਕੀ ਪਤਾ ਨਹੀਂ ਗੱਲ ਤੈਨੂੰ ਸਮਝ ਨਹੀਂ ਮੈਨੂੰ ਆਉਂਦੀ ਹੈਗੀ।
ਕਿਵੇਂ?
ਮੈਂ ਗੱਲਬਾਤ ਜੀ ਸੁਣਾਉਂਦਾ ਨਹੀਂ ਹੁੰਦਾ ਤੂੰ ਯਾਰ।
ਲੈ ਬਈ, ਜੇ ਡਰਾਈਵਰੀ ਕਰਦੇ ਆ ਫਿਰ ਹਨਾ, ਆਥਣ ਦਾ ਟਾਈਮ ਹੈ, ਮੋੜ ਘੋੜ ਵੱਧ ਨੇ।
ਨਹੀਂ ਵੀ ਸ਼ੇਰ ਬਣੇ ਹੋਏ ਹੁੰਦੇ ਨੇ। ਆਹ ਲੰਘ ਗਿਆ ਸਰਪੰਚ ਦੇ ਪਿੰਡ ਨੂੰ ਰਸਤਾ।
ਹਾਂ ਹਾਂ, ਬਾਕੀ ਥੋੜਾ ਜਿਹਾ ਰਸਤਾ ਟੁੱਟਿਆ ਹੋਇਆ ਹੈ।
ਇੱਥੋਂ ਪਤਾ ਲੱਗਦਾ ਵੀ ਮਲੇਰਕੋਟਲੇ ਪਹੁੰਚ ਗਏ ਹੈ। ਆ ਸਾਡਾ ਸਾਫ ਜਿਹਾ ਰੋਡ ਆ ਗਿਆ ਨਾ। ਪਹਿਲਾ ਦੂਜਾ, ਪਹਿਲਾ ਦੂਜਾ, ਇੱਥੇ ਤਾਂ ਬਸ ਆਹੀ ਟਾਪੋ ਟਾਪ ਚੱਲਦੀ ਆ ਗੱਡੀ। ਸਾਹਮਣੇ ਆ ਗਈ ਕੇ ਐਸ ਕੰਬਾਈਨ। ਇਹਦੇ ਅੰਦਰ ਬਣਦੀ ਹੈ ਕੇ ਐਸ ਕੰਬਾਈਨ, ਇੰਡੀਆ ਦੀ ਨੰਬਰ ਇੱਕ ਕੰਬਾਈਨ ਕੇ ਐਸ ਕੰਬਾਈਨ। ਇਹੀ ਨੇ ਮਲੇਰਕੋਟਲੇ ਦੇ ਵਿੱਚ ਦੋ ਕੰਬਾਈਨਾਂ ਬਣਦੀਆਂ ਨੇ, ਜਿਵੇਂ ਪ੍ਰੀਤ ਹੈ ਉਹ ਨਾਭੇ, ਕਰਤਾਰ ਹੈ ਉਹ ਨਾਭੇ ਭਾਦਸੋਂ। ਤੇ ਤਕਰੀਬਨ ਇੰਡੀਆ ਦੇ ਵਿੱਚ ਇਹ ਚਾਰ ਕੁ ਕੰਬਾਈਨਾਂ ਨੇ। ਕਿਉਂ ਲੱਖਿਆ ਵੀ ਜਿਹੜੇ ਜ਼ਿਆਦਾ ਚੱਲਦੀਆਂ ਨੇ
ਹੂੰ ਹਾਂ, ਜਿਹੜੇ ਵੱਧ ਚੱਲਦੇ ਨੇ।
ਹੈਨਾ, ਹੋਰ ਤਾਂ ਐਡੀ ਕੋਈ ਚੱਲਦੀ ਵੀ ਨਹੀਂ ਹੈਗੀ। ਮੇਨ ਪ੍ਰੀਤ,
ਕਰਤਾਰ ਦਸਵੇਂ।
ਕਰਤਾਰ, ਕੇ ਐਸ ਤੇ ਦਸ਼ਮੇਸ਼। ਘੁੰਮ ਫਿਰ ਕੇ ਪਹੁੰਚ ਗਿਆ ਵਾਪਸ ਮਲੇਰਕੋਟਲੇ। ਦੇਖਦੇ ਹਾਂ ਹੁਣ ਅੱਗੇ ਲੱਖਾ ਕਿੱਥੇ ਜਾ ਕੇ ਮਾਰੂਗਾ ਬ੍ਰੇਕ, ਵੀ ਕਿੱਥੇ ਲਾਹੀ ਲੱਖੇ ਨੂੰ ਦੇਖਦੇ ਹਾਂ। ਦੇਖੋ ਮੈਂ ਤਾਂ ਸਾਹਿਬ ਇਸ ਟਾਈਮ ਤਾਂ ਰੌਸ਼ਨੀ ਦੂਜੀ ਹੋ ਜਾਂਦੀ ਹੈ, ਅੰਨਾ ਕਰ ਦਿੰਦਾ ਇਸ ਟਾਈਮ ਲਾਈਟ।
ਇੱਧਰ ਨਿਗਾਹ ਰੱਖਿਆ ਜਾਂਦਾ।
ਇਹ ਲੋ- ਰੋਡ ਨੇ ਲਿਖਿਆ ਦੁਨੀਆ ਅਮੀਰ ਵੀ ਬਹੁਤ ਕਰਤੀ ਹੈ, ਪਰ ਦੁਨੀਆ ਬੇਰੁਜ਼ਗਾਰ ਵੀ ਕਰਤੀ ਹੈ ਨਾ।
ਸਹੀ ਗੱਲ ਆ।
ਦਿੱਲੀ ਕਟਰਾ ਰੋਡ ਨੇ ਜੇ ਦੁਨੀਆ ਨੂੰ ਪੈਸੇ ਵਾਲਾ ਕੀਤਾ ਤਾਂ ਨਾਲ ਬੇਰੁਜ਼ਗਾਰ ਵੀ ਕੀਤਾ।
ਹੂੰ।
ਜਿਹਦੇ ਕੋਲ ਸਮਝ ਲੈ ਵੀ ਕਿੱਲਾ ਕਿੱਲਾ ਜ਼ਮੀਨ ਦਾ ਦੀ ਉਹ ਵਿੱਚ ਆ ਗਈ ਆ, ਉਹ ਖਤਮ ਹੀ ਹੋ ਗਿਆ ਬੰਦਾ।
ਸਹੀ ਗੱਲ ਆ।
ਹੈਂ, ਜੇ ਮਾੜੇ ਮੋਟੇ ਸਾਈਡ ਤੇ ਬਚੀ ਹੋਊਗੀ, ਜੇ ਕਿੱਲੇ ਦੇ ਵਿੱਚੋਂ ਕੀ ਬਚਣਾ ਹੁੰਦਾ, ਬਚਣਾ ਬਚਾਉਣ ਜਿੱਦਾਂ ਰੋਡ ਨਿਕਲ ਗਿਆ ਚੌੜਾ।
ਨਾਲੇ ਆਪਾਂ ਨੂੰ ਇਹਨਾਂ ਦਾ ਕੀ ਬੈਨੀਫਿਟ ਆ ਬਾਈ? ਆਪਣਾ ਤਾਂ ਨੁਕਸਾਨ ਹੈ ਇਹ ਚੀਜ਼ਾਂ ਦਾ।
ਉਹ ਆਪਾਂ ਉਹਦਾ ਗੱਲ ਆ, ਪਰ ਲੋਕ ਹੁੰਦੇ ਖੁਸ਼ ਨੇ ਜਦ ਸਾਡੀ ਜ਼ਮੀਨ ਦੇ ਵਿੱਚ ਰੋਡ ਨਿਕਲ ਗਿਆ।
ਆਉਣ ਵਾਲਾ ਸਮਾਂ ਦੱਸੂ ਬਾਈ।
ਹੈਂ,
ਆਉਣ ਵਾਲਾ ਸਮਾਂ ਰੋਣਗੇ ਜਦ ਇਹ ਗਜ਼ਾਂ 'ਚ ਹੋ ਜਾਣੀ ਹੈ ਨਾ।
ਗਜਲ ਤਾਂ ਹੋ ਗਈ ਆ।
ਨਹੀਂ ਨਹੀਂ, ਹਜੇ ਤਾਂ ਬਹੁਤ ਕਵੇ ਨਹੀਂ।
ਮੈਂ ਮੈਂ ਨਾ ਰੱਖਿਆ
ਦੇਖੀ ਚੱਕਰ।
ਗਿਆਰਾਂ ਗਿਆਰਾਂ ਬਾਰਾਂ ਦੇ ਵਿੱਚ ਨਾ ਮੈਂ ਲੁਧਿਆਣੇ ਰਹਿੰਦਾ ਹੁੰਦਾ ਸੀ, ਗਿੱਲਾ ਪਿੰਡ। ਗਿੱਲਾ ਪਿੰਡ ਜ਼ਿਆਦਾ ਜਾਣੀ ਕਿ ਨਾ ਕੋਈ ਜ਼ਮੀਨ ਵਿੱਘਿਆਂ ਜਾਂ ਕਿੱਲਿਆਂ 'ਚ ਨਹੀਂ ਦੱਸਦਾ ਸੀਗਾ, ਗਜ਼ਾਂ 'ਚ ਦੱਸਦੇ ਸੀਗੇ ਲੁਧਿਆਣੇ। ਪਰ ਜ਼ਮੀਨ ਥੋੜ੍ਹੀ ਥੋੜ੍ਹੀ ਰਹਿ ਗਈ ਸੀ। ਉਹ ਐਂ ਕਹਿੰਦੇ ਸੀ ਮੇਰੇ ਕੋਲ ਹਜ਼ਾਰ ਗਜ, ਮੇਰੇ ਕੋਲ ਪੰਜ ਹਜ਼ਾਰ ਗਜ, ਉਹ ਗਜ਼ਾਂ 'ਚ ਗੱਲ ਕਰਦੇ ਸੀਗੇ। ਬਈ ਉਹੀ ਚੀਜ਼ ਹੋਣੀ ਆ ਹੁਣ ਪੰਜਾਬ ਦੇ ਵਿੱਚ, ਸਮਝ ਲਓ ਵੀ ਲੋਕਾਂ ਨੇ ਗਜ਼ਾਂ 'ਚ ਗੱਲ ਕਰਿਆ ਕਰਨੀ ਆ। ਉਹ ਖੇਤੀ ਕਿੱਥੇ ਕਰਨਗੇ? ਕੋਈ ਹੈ ਹੀ ਨਹੀਂ ਖੇਤੀ ਕਰਨ ਨੂੰ ਜਗ੍ਹਾ। ਹੈਂ, ਦੁਨੀਆ ਇਹ ਤਾਂ ਚੀਜ਼ ਸੋਚਦੀ ਨਹੀਂ ਹੈਗੀ ਬਈ ਖਾਣਾ ਕਿੱਥੋਂ ਆ। ਲਓ ਜੀ ਬਾਈ ਜੀ, ਪਹੁੰਚ ਗਿਆ ਵਾ ਪਿੰਡ। ਤੇ ਹੁਣ ਹਨੇਰੇ 'ਚ ਤੁਹਾਨੂੰ ਪਤਾ ਜੀ ਮੋਬਾਈਲ ਦੇ ਵਿੱਚ ਵੀਡੀਓ ਸ਼ੂਟ ਹੁੰਦੀ ਨਹੀਂ ਹੈਗੀ। ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਘਰੇ ਤੇ ਵੀਡੀਓ ਦਾ ਕਰਨ ਲੱਗਾ ਐਂਡ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਓਕੇ ਜੀ, ਸਤਿ ਸ਼੍ਰੀ ਅਕਾਲ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।